ਤੀਆਂ ਦਾ ਤਿਉਹਾਰ ਪੰਜਾਬੀ ਸੰਸਕ੍ਰਿਤੀ ਦਾ ਇੱਕ ਮਹੱਤਵਪੂਰਨ ਅਤੇ ਰੰਗੀਨ ਤਿਉਹਾਰ ਹੈ ਜੋ ਖਾਸ ਤੌਰ ਤੇ ਕન્યાਵਾਂ ਅਤੇ ਵਿਆਹੀਆਂ ਔਰਤਾਂ ਵੱਲੋਂ ਮਨਾਇਆ ਜਾਂਦਾ ਹੈ। ਇਹ ਤਿਉਹਾਰ ਮੁੱਖ ਤੌਰ ਤੇ ਪਾਦੋ ਮਹੀਨੇ ਵਿੱਚ ਤੀਜੇ ਦਿਨ ਪਾਦੋ ਦੀ ਤੀਜ ਨੂੰ ਮਨਾਇਆ ਜਾਂਦਾ ਹੈ। ਤੀਆਂ ਦੇ ਤਿਉਹਾਰ ਦੇ ਦੌਰਾਨ ਵਿਆਹੀਆਂ ਔਰਤਾਂ ਆਪਣੇ ਮਾਇਕੇ ਮਾ ਪਿਓ ਦੇ ਘਰ ਜਾਂਦੀਆਂ ਹਨ। ਇਹ ਉਹਨਾਂ ਲਈ ਆਪਣੇ ਪਰਿਵਾਰ ਨਾਲ ਮੁਲਾਕਾਤ ਦਾ ਅਤੇ ਮਨੋਰੰਜਨ ਦਾ ਸਮਾਂ ਹੁੰਦਾ ਹੈ। ਪ੍ਰੇਮ ਅਤੇ ਵਫਾਦਾਰੀ ਦੀ ਨਿਸ਼ਾਨੀ। ਈਦ ਦੇ ਤਿਉਹਾਰ ਨੂੰ ਪਾਰਵਤੀ ਮਾਂ ਅਤੇ ਭਗਵਾਨ ਸ਼ਿਵ ਦੀ ਮਿਲਾਪ ਕਹਾਣੀ ਨਾਲ ਵੀ ਜੋੜਿਆ ਜਾਂਦਾ ਹੈ। ਇਸ ਤਿਉਹਾਰ ਰਾਹੀਂ ਔਰਤਾਂ ਆਪਣੇ ਪਤੀ ਦੀ ਲੰਬੀ ਉਮਰ ਅਤੇ ਸੁਖਮਈ ਜੀਵਨ ਦੀ ਅਰਦਾਸ ਕਰਦੀਆਂ ਹਨ। ਲੋਕ ਰੀਤਾਂ ਅਤੇ ਗੀਤਾਂ ਦਾ ਤਿਉਹਾਰ। ਇਸ ਦਿਨ ਔਰਤਾਂ ਗਿੱਧਾ ਪਾਉਂਦੀਆਂ ਹਨ, ਲੋਕ ਗੀਤ ਗਾਉਂਦੀਆਂ ਹਨ ਅਤੇ ਰੰਗ-बिरंगे ਕੱਪੜੇ ਪਾਉਂਦੇ ਹਨ। ਈਦ ਰਾਹੀਂ ਪੰਜਾਬੀ ਲੋਕ ਸੱਭਿਆਚਾਰ ਨੂੰ ਵਧਾਵਾ ਮਿਲਦਾ ਹੈ। ਈਦ ਕਿਸਾਨੀ ਜ਼ਿੰਦਗੀ ਨਾਲ ਵੀ ਜੁੜੀ ਹੋਈ ਹੈ। ਇਹ ਸਾਵਣ ਅਤੇ ਪਾਦੋਂ ਦੀ ਰੁੱਤ ਵਿੱਚ ਮਨਾਈ ਜਾਂਦੀ ਹੈ ਜਦੋਂ ਕੁਦਰਤ ਹਰੀ ਭਰੀ ਹੁੰਦੀ ਹੈ। ਇਸ ਤਿਉਹਾਰ ਰਾਹੀ ਰੁੱਤਾਂ ਦੀ ਸ਼ੁਰੂਆਤ ਅਤੇ ਹਰੀਆਵਲੀ ਦਾ ਜਸ਼ਨ ਮਨਾਇਆ ਜਾਂਦਾ ਹੈ। ਔਰਤਾਂ ਨੇਹਲੇ ਚੋੜੀਆਂ ਪੌਂਦੀਆਂ ਹਨ। ਗਿੱਧਾ ਅਤੇ ਬੋਲੀਆਂ, ਰੀਝ ਰੰਗ ਨਾਲ ਭਰਿਆ ਹੋਇਆ ਮਾਹੌਲ। ਆਓ ਦੇਖਦੇ ਹਾਂ ਇੱਕ ਖਾਸ ਰਿਪੋਰਟ। ਮਿੱਠੇ ਖਾਣੇ ਜਿਵੇਂ ਕਿ ਗੁਜਰੇ, ਖੋਆ, ਚੋੜੀ ਆਦਿ। अपना नाम ਦੱਸੋ ਮੇਰਾ ਨਾਮ ਪਰਮਜੀਤ ਦੇਵੀ ਮੈਂ ਆਰਟੀਕਲਸ ਮਤਲਬ ਕਿ ਤਤਿਆਂ ਦਾ ਤਿਹਾੜ ਸੀ ਨਾ ਨਾਏ ਤੇ ਸਾਰੇ ਜਨਾਂ ਨੇ ਬਹੁਤ ਇੰਜੋਏ ਕੀਤਾ ਤਤਿਆਂ ਤੀਆਂ ਜੜੀਆਂ ਹੁੰਦੀਆਂ ਨੇ ਮਤਲਬ ਆਪਣੇ ਘਰ ਚ ਜੜੀਆਂ ਉਹ ਰੌਣਕਾਂ ਹੁੰਦੀਆਂ ਨੇ ਤੇ ਇਸੇ ਕਰਕੇ ਅਸੀਂ ਪੰਜਾਬੀ ਕਲਚਰ ਮਤਲਬ ਤੀਆਂ ਦਾ ਤਿਹਾੜ ਮਨਾਉਂਦੇ ਆ ਅਸੀਂ ਬਹੁਤ ਇੰਜੋਏ ਕੀਤਾ ਬਹੁਤ ਸਾਰਿਆਂ ਨੇ ਪੰਜਾਬ ਦੀ ਸੰਸਕ੍ਰਿਤੀ ਦਾ ਇੱਕ ਮਹੱਤਵਪੂਰਨ ਤਿਉਹਾਰ ਹੈ ਐਸਏ ਜਿਹੜਾ ਭਾਦੋ ਮਹੀਨੇ ਵਿੱਚ ਮਨਾਇਆ ਜਾਂਦਾ ਆ ਇਹਨਾਂ ਸਾਰੀ ਕੰਨੀਆਂ ਜਿਹੜੀਆਂ ਹੁੰਦੀਆਂ ਵਿਆਹਤ ਔਰਤਾਂ ਇੰਜੋਏ ਕਰਦੀਆਂ ਆ ਇਸ ਲਈ ਮਨਾਉਂਦੇ ਆਪਾਂ ਇੱਕੇ ਜਾ ਕੇ ਸੰਧਾਰਾ ਲੈ ਕੇ ਆਂਦੀਆਂ ਘਰਦਿਆਂ ਨੂੰ ਜੋ ਵੀ ਆ ਕਰਦੇ ਦਿੰਦੇ ਆ ਮਾਲਵੇ ਵੱਲ ਜ਼ਿਆਦਾ ਦਿੰਦੇ ਆ ਦੁਆਬੇ 'ਚ ਘੱਟ ਦਿੰਦੇ ਆ ਇਹ ਹੋਰ ਕੀ ਕਿਹਨੇ ਕਰੋ ਬਸ ਅੱਜ ਬਹੁਤ ਇੰਜੋਏ ਕੀਤਾ ਸੀ ਅੱਜ ਅਸੀਂ ਸਾਰਿਆਂ ਨੇ ਇੰਜੋਏ ਕੀਤਾ ਆਪਣੇ ਮਹੱਲੇ ਚ ਵਧੀਆ ਹਾਰਤੀ ਪੈਲੇਸ ਚ ਅਸੀਂ ਮਨਾਇਆ ਤੀਆਂ ਦਾ ਤਿਹਾਰ ਅੱਜ ਖੂਬ ਇੰਜੋਏ ਕੀਤਾ ਬਸ ਥੈਂਕ ਯੂ ਮੈਂ ਤਕਰੀਬਨ 8-9 ਸਾਲ ਤੋਂ ਤੀਆਂ ਦਾ ਤਿਹਾਰ ਮੇਰੇ ਘਰ ਦੇ ਪਾਰਟਿਸਪੇਟ ਕਰਦੇ ਨੇ ਤੇ ਸਾਨੂੰ ਬਹੁਤ ਸਭਾਗਿਆਪਤ ਹੈ ਵੀ ਪਹਿਲੀ ਵਾਰ ਇਹ ਜੇ ਚਾਂਸ ਮਿਲਿਆ ਵੀ ਫੁੱਲ ਫੈਮਿਲੀ ਤੇ ਇਥੇ ਆਨ ਦਾ ਯਾਨੀ ਕਿ ਸਾਨੂੰ ਨੀ ਮੰਤਰ ਮਿਲਿਆ ਫੁੱਲ ਫੈਮਿਲੀ ਸਾਡੀ ਆਈ ਹੈ ਸਾਨੂੰ ਇਸ ਗੱਲ ਦੀ ਬਹੁਤ ਬੜੀ ਖੁਸ਼ੀ ਹੈ ਨਹੀਂ ਤਾਂ ਲੇਡੀਜ਼ ਇਕੱਲੇ ਜਾਂਦੇ ਸੀਗੇ ਤੀਆਂ ਦਾ ਤਿਹਾੜ ਮਨਾਉਣ ਲਈ ਤੇ ਅਸੀਂ ਪਹਿਲੀ ਵਾਰ ਯਾਨੀ ਕਿ ਸਾਰੇ ਜਿੰਨੇ ਵੀ ਸਾਡੇ ਆਡੀਅנס ਜੋ ਵੀ ਸਾਡੇ ਇੱਥੇ ਪੈਨ ਪਾਈ ਆਏ ਹੋਏ ਨੇ ਸਭ ਆਪਣੀ ਫੈਮਿਲੀ ਨਾਲ ਆਏ ਹੋਏ ਨੇ ਇਸ ਕਰਕੇ ਸਾਨੂੰ ਬਹੁਤ ਖੁਸ਼ੀ ਹੈ ਤੇ ਬਹੁਤ ਬਹੁਤ ਬਧਾਈਆਂ ਇਹ ਪੈਲਸ ਵਾਲਿਆਂ ਨੂੰ ਵੀ ਤੇ ਸਾਡੇ ਜਿਨ੍ਹਾਂ ਨੇ ਇਹ ਰੀਜਮੈਂਟ ਕਰਿਆ ਰਾਜkumar ਜੀ ਤੇ ਸਾਡੇ ਇਧਰ ਸਪੈਂਡੀ ਖੜੇ ਨੇ ਉਹਨਾਂ ਨੇ ਬਹੁਤ ਬਹੁਤ ਧੀਆਂ ਦੀਆਂ ਵਧਾਈ ਜੀ ਠੀਕ ਹੈ ਮੈਂ ਰਾਜਨਦੀਪ ਸਭ ਦਾ ਬਹੁਤ ਬਹੁਤ ਧੰਨਵਾਦ ਬਸ ਮੈਂ ਨਹੀਂ ਬੋਲ ਸਕਦੀ ਮੇਰੀ ਫੈਮਲੀ ਚੋਂ ਸਾਡੇ ਮਹੱਲੇ ਦੇ ਵਿੱਚ ਸਾਰੀਆਂ ਭੈਣਾਂ ਨੇ ਧੀਆਂ ਦਾ ਤਿਉਹਾਰ ਮਨਾਉਣ ਦੀ ਇੱਕ ਇੱਛਾ ਰੱਖੀ ਕਿ ਧੀਆਂ ਦਾ ਤਿਉਹਾਰ ਮਨਾਈਏ ਸੋਚਿਆ ਗਿਆ ਵੀ ਧੀਆਂ ਸਾਰੇ ਹੀ ਤਿਉਹਾਰ ਮਨਾਉਂਦੇ ਨੇ ਪਰ ਅਸੀਂ ਸੰਜੋਗ ਦੇ ਨਾਲ ਮਹੱਲੇ ਵਾਸੀਆਂ ਦੇ ਸੰਜੋਗ ਦੇ ਨਾਲ ਆਰਤੀ ਪੈਲਸ ਦੇ ਸੰਜੋਗ ਦੇ ਨਾਲ ਬੱਦ ਤੇ ਫੈਮਲੀ ਦੀਆਂ ਤਿਆਰ ਮਨਾਇਆ ਯਾਨੀ ਕਿ ਫੁੱਲ ਫੈਮਲੀ ਬੱਚੇ ਘਰ ਵਾਲੇ ਹਸਪੈਂਡ ਕਪਲ ਡਾਂਸ ਜੋ ਵੀ ਅਸੀਂ ਕੀਤਾ ਫੁੱਲ ਅਨੁਜਾਇ ਕੀਤਾ ਮੈਂ ਆਪਣੇ ਤਹੋ ਦਿਲੋਂ ਜਿੰਨੇ ਮੇਰੇ ਛੋੜੇ ਛੋਟ ਸੱਦੇ ਦੇ ਸਾਰੀਆਂ ਫੈਮਲੀ ਆਈਆਂ ਨੇ ਮੈਂ ਉਹਨਾਂ ਦਾ ਦਿਨੋ ਧੰਨਵਾਦ ਕਰਦਾ ਵਾਂ ਅਸੀਂ ਅਗਲੇ ਸਾਲ ਇਹ ਤੋਂ ਵੀ ਵੱਧ ਝੜ ਕੇ ਮਨਾਣ ਦੀ ਇੱਛਾ ਕਰਦੇ ਹਾਂ ਮੈਂ ਸਰਦਾਰ ਜ਼ਿੰਦਰ ਸਿੰਘ ਜੀ ਬੀਬੀ ਪਰਮਜੀਤ ਕੌਰ ਜੀ ਦਾ ਬਹੁਤ-ਬਹੁਤ ਤਨ ਕਰਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਆਰਟੀ ਪੈਲੈਸ ਦੇ ਵਿੱਚ ਤੀਆਂ ਦਾ ਤਿਹਾਰ ਮਨਾਉਣ ਦੀ ਫੁੱਲ ਇਜਾਜ਼ਤ ਦਿੱਤੀ ਇਹਨਾਂ ਅਸੀਂ ਫਸਟ ਕੀ ਇਹਨਾਂ ਤਿਹਾੜ ਮਨਾਇਆ ਵਾ ਅੱਗੇ ਤੋਂ ਮਨਾਉਂਦੇ ਰਹਾਂਗੇ ਸਾਰੇ ਪਰਿਵਾਰਾਂ ਨੂੰ ਇਕੱਠੇ ਕਰਕੇ ਮਨਾਵਾਂਗੇ